ਲਓ ਜੀ, ਅਸੀਂ ਪਹੁੰਚ ਗਏ ਸਬਜ਼ੀ ਮੰਡੀ ਕੋਟਕਪੂਰੇ ਦੀ। ਸਬਜ਼ੀ ਮੰਡੀ ਇਹ ਆ, ਸਬਜ਼ੀ ਮੰਡੀ ਕੋਟਕਪੂਰੇ ਦੀ। ਲਓ ਜੀ, ਆਪਾਂ ਸਬਜ਼ੀ ਮੰਡੀ 'ਚ ਚੱਲੇ ਆ ਦੁਕਾਨ ਤੇ।
ਘੱਟ ਆਉਂਦੀ ਆ ਨਾ।
ਹੂੰ
ਮਾਰਨਾ ਸੀ ਮੇਰੇ ਨੇ।
ਜੱਸੂ ਦੇ ਮਾਰਨਾ ਸੀ ਵਿੱਚ ਮੋਟਰਸਾਈਕਲ ਹੈ। ਹੂੰ
ਕੀ ਕਹਿੰਦੇ ਆ?
ਫੇਰ ਆ ਗਏ ਜੀ ਸਬਜ਼ੀ ਮੰਡੀ, ਲਵਾਂਗੇ ਕੋਈ ਸਬਜ਼ੀ ਸੁਬਜੀ।
ਉਹ ਕੀ ਕਹਿੰਦੇ ਨੇ ਉਹਨੂੰ ਯਾਰ, ਕਿਹੜੀ ਮੈਨੂੰ ਫੇਵਰੇਟ ਆ ਮੇਰੀ, ਕੀ ਕਹਿੰਦੇ ਨੇ?
ਇਹਦੋਂ
ਅਰਬੀ।
ਅਰਬੀ, ਅਰਬੀ ਹਜੇ ਆਈ ਨਹੀਂ।
ਹਾਂ,
ਦੇ ਦਿਓ ਪੰਜ ਪੰਜ ਚਾਰ ਚਾਰ ਕੱਦੂਆਂ ਦੀਆਂ ਦੇ ਦਿਓ, ਤਿੰਨ ਤਿੰਨ ਚਾਰ ਚਾਰ ਵੱਲਾਂ ਦੇ ਦਿਓ ਸਾਰੀਆਂ। ਲਓ ਜੀ, ਆਪਾਂ ਲਾਉਣ ਲੱਗੇ ਆ ਹੁਣ ਬੱਲਾਂ। ਬੱਲਾਂ ਦਾ ਆ ਗਿਆ ਮੌਸਮ, ਧੁੱਪ ਪੈਣ ਲੱਗ ਪਈ ਆ। ਕਿਹੜਾ ਕੱਦੂ ਆ ਜੀ ਇਹ? ਹਾਂਜੀ, ਠੀਕ ਆ।
ਕਿਹੜਾ?
ਬਲ ਪਤਾ ਨਹੀਂ ਸੁਣਿਆ ਮੈਨੂੰ ਨਹੀਂ, ਐਵੇਂ ਮੈਂ ਕਹਤਾ। ਹਾਂ ਦੱਸੋ ਕਿਹੜਾ ਕੱਦੂ?
ਬਲਚਕ ਮੁੰਡੂ ਆਏ।
ਬਲਚਕ, ਬਲਚਕ, ਬਲ ਬਲਬ ਕੱਦੂ, ਬਲਬ ਕੱਦੂ ਆ। ਇਹ ਕੀ ਹੈ? ਅੱਛਾ ਕਰੇਲੇ, ਕਰੇਲੇ ਤਾਂ ਬਣਾ ਹੋਰ ਦੇ ਦਿਓ ਦੋ ਬੱਲਾਂ।
Zero civic sense.
ਬਸ ਥੋੜੀ।
ਕੀ ਰੇਟ ਆ ਕਿੰਨੂ?
ਹਾਂ, ਕਿੰਨੂ ਪੰਜਾਹ ਰੁਪਏ।
ਕਿੰਨੂ ਕੀ ਰੇਟ ਆ? ਪੰਜਾਹ ਰੁਪਏ ਤੇ
ਕਿੰਨੂ ਮਿੱਠਾ ਹੈਗਾ, ਜਿਹੜਾ ਮਰਜ਼ੀ ਆ। ਇਹ ਕਿੰਨੂ ਨਹੀਂ ਹੈਗਾ, ਬੋਰ ਵਾਲਾ ਹੈ।
ਚੱਲ ਲੈ ਕੇ ਜਾਣਾ ਮੈਂ ਬੜਾ ਬਾਜ਼ਾਰ ਯਾਰ।
ਉਹ ਜੀ ਕਿੰਨੇ ਕਰ ਦਈਏ ਜੀ?
ਕਿਲੋ।
ਸਵਾ ਕਿਲੋ ਕਰ ਸੌ ਦੇ। ਚੱਕ, ਬੜਾ ਵੱਡਾ ਬਾਲ ਹੈ,
ਆਉਣੇ ਕੱਲ ਨੂੰ ਆਉਂਗਾ ਯਾਰ।
ਵੱਡਾ ਬਾਲ। ਆ ਲੈ, ਆ ਰੰਗ ਸਾ ਲੱਗਿਆ, ਦੂਜਾ ਦੇ ਦੋ ਭਾਈ, ਦੂਜਾ ਦੇ।
ਹੈਂ, ਇਹਦਾ ਉੱਡੂਗਾ ਉੱਡੂ।
ਮੈਂ ਮੰਨਦਾ ਤੁਹਾਡੀ ਗੱਲ, ਉਹ ਦੂਜਾ।
ਹਲ ਇਹ ਰਾਤ ਬਣਾਇਆ ਨਾ, ਥੋੜਾ ਜਿਹਾ ਗਰਮ ਹੋ ਗਿਆ।
ਲਓ ਜੀ,
ਐਂ ਮੇਰੇ ਕੋਲ ਆ ਗਿਆ ਕਦੋਂ?
ਕਿਵੇਂ ਆ ਗਿਆ?
ਕਹਿੰਦੇ ਨੋਟ ਕਿਹੋ ਜਿਹਾ ਹੱਸਦਾ ਮੈਂ ਹਰ।
ਆ ਲਓ ਜੀ,
ਦੋ ਸੌ,
ਆ ਲਓ,
ਤਿੰਨ ਸੌ, ਬਸ ਮੋੜ ਦੇ ਹੋਰ ਕੁਛ।
ਓਕੇ ਹੋ ਗਿਆ ਜੀ। ਸਾਰੇ ਮੋੜ ਦਿੰਦੇ ਫਿਰ ਤੁਹਾਡੇ ਹੀ ਹੈਗੇ।
ਧੰਨਵਾਦ।
ਗਾਇਸ, ਅੱਜ ਅਸੀਂ ਨਵਾਂ ਬਿਜ਼ਨਸ ਖੋਲ੍ਹਿਆ ਹੈ। ਅਸੀਂ ਗੱਡੀ ਵਿੱਚ ਸਬਜ਼ੀਆਂ ਵੇਚਦੇ ਹਾਂ। ਆਲੂ ਵੀ ਹੈ ਸਾਡੇ ਕੋਲ, ਬਹੁਤ ਕੁਛ ਹੈ। ਤੁਸੀਂ ਆ ਜਾਓ ਆ।
ਸਬਜ਼ੀਆਂ ਦੂਜੀਆਂ ਵੀ ਵੇਚਦੇ ਆ ਕਿ ਆਪਣਾ ਕੱਦੂ ਏ, ਧਨੀਆ ਏ, ਗਾਜਰਾਂ ਏ, ਆਲੂ ਏ, ਪਿਆਜ਼ ਏ।
ਗਾਜਰਾਂ, ਹਮ ਮਿਰਚਾਂ ਹੈ।
ਚੱਲ ਕੋਈ ਨਹੀਂ, ਹੁਣ ਦੋ ਚਾਰ ਦਿਨ ਲੋੜ ਨਹੀਂ ਬਾਈ ਰਤਨ ਤਰ੍ਹਾਂ ਆਪਾਂ ਵੀ ਲੈ ਚੱਲੇ ਨਾ। ਰਤਨ ਅੰਕਲ ਐ ਲਿਜਾਂਦਾ ਹੁੰਦਾ ਗੱਟਾ ਭਰ ਕੇ।
ਹੈ। ਕਰਦਾ ਹੈ ਉਹ
ਲਓ ਜੀ, ਅਸੀਂ ਕਰ ਰਹੇ ਹਾਂ ਵੇਟ, ਘਰਦਿਆਂ ਨੇ ਆਉਣਾ ਥੋੜਾ ਜਿਹਾ, ਇੱਥੇ ਗਏ ਵੇ ਕਿਤੇ। ਤੇ ਸੌਦਾ ਪੱਤਾ ਲੈ ਲਿਆ, ਸਮਾਨ ਸਾਰੇ ਸਬਜ਼ੀਆਂ। ਜੱਸੂ ਨਾਲ ਆਇਆ ਅੱਜ। ਜੱਸੂ ਕਹਿੰਦਾ ਮੈਂ ਸ਼ਾਪਿੰਗ ਕਰਨੀ ਹੈ। ਸ਼ਾਪਿੰਗ ਕੀ, ਸਬਜ਼ੀਆਂ ਦੀ ਸ਼ਾਪਿੰਗ ਕਾਹਦੀ ਹੁੰਦੀ ਏ?
ਗਰੋਸਰੀ।
ਤੇ ਅਸੀਂ ਵੀ ਫਿਰ ਸਾਰਾ ਕੁਝ ਖਰੀਦ ਲਿਆ। ਕੱਲ ਨੂੰ ਜਾਣਾ ਆਪਾਂ ਦਿੱਲੀ ਨੂੰ, ਤੇ ਬਣੇ ਰਹੋ ਜੇ ਨਾਲ, ਤੁਹਾਨੂੰ ਵਿਖਾਵਾਂਗੇ ਦਿੱਲੀ ਦਾ ਟੂਰ। ਬੱਤੀਆਂ ਵਾਲਾ ਚੌਂਕ ਵੀ ਹੁਣ ਤਾਂ ਨਾ ਐ ਲੱਗਦਾ ਜਿਵੇਂ ਪੂਰੀ ਸੰਘਣਾ ਕਿਸੇ ਸ਼ਹਿਰ ਆਬਾਦੀ 'ਚ ਫਿਰਦੇ ਨੇ। ਇਹ ਆ ਮੋਗਾ ਰੋਡ, ਇਧਰੋਂ ਟਰੈਕਟਰ ਜਾਂਦਾ ਫੁੱਲ ਸਪੀਡਾਂ ਤੇ।
ਉਹ ਇਧਰ ਵੀ ਬੜਾ।
ਜੀ ਪੇਟ ਪੂਜਾ ਵੀ ਹੋ ਜੇ ਮਾੜੀ ਜੀ ਨਾਲ ਕਰਾਂ, ਪੇਟ ਪੂਜਾ ਕਰ ਲਈਏ।
ਜੱਸੂ ਦੀ ਨਾਨੀ ਨੇ ਆਉਣਾ ਹੁਣ, ਜ- ਨਾਨੀ ਵਾਸਤੇ ਬਿਸਕੁਟ ਬੁਸਕੁਟ ਲੈ ਰਹੀ ਹੈ ਜੱਸੂ। ਹੈ ਹੈ ਜੱਸੂ? ਹੋਰ ਜੱਸੂ?
ਆ ਚੀਜ਼ ਬਹੁਤ
ਕੀ ਚੀਜ਼?
ਜ਼ਿਆਦਾ ਵੱਡਾ ਹੋ ਜਾਊਗਾ ਨਾ ਪਤਾ।
ਚੀਜ਼ ਬੋਲ ਤਾਂ ਤੂੰ ਕੀ ਛੋਟਾ ਪੈਕਟ ਲੈ ਲਾ। ਜੱਸੂ ਨੂੰ ਆਇਆ ਮੈਨੂੰ ਕਿਹੜਾ ਕਿ ਵੇਂਦਾ, ਚੱਕੀ ਤੁਰੀ ਆਉਂਦੀ ਫੱਟੇ। ਚੱਕੀ ਆ, ਚੱਕੀ ਆ, ਲੈ ਲਾ। ਟਰੈਕਟਰ ਵੀ ਤੇਜ਼ ਹੀ ਜਾਂਦਾ। ਬਾਹਰ ਖੋਲੋ ਬਾਈ ਓਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਲਓ ਜੀ, ਆਪਾਂ ਕੱਲ੍ਹ ਵਾਲੀ ਵੀਡੀਓ ਨੂੰ ਆ ਦੁਬਾਰਾ ਕੰਟੀਨਿਊ ਕਰ ਲਿਆ ਤੇ ਕੱਲ੍ਹ ਆਪਾਂ ਲੈ ਕੇ ਆਏ ਸੀ ਵੱਲਾਂ, ਤੁਹਾਨੂੰ ਵਿਖਾਉਣਾ ਮੈਂ। ਤੇ ਅੱਜ ਆਪਾਂ ਇਹਨਾਂ ਨੂੰ ਲਾ ਦਈਏ, ਕਿਉਂਕਿ ਇਸ ਤੋਂ ਬਾਅਦ ਆਪਾਂ ਜਾਣਾ ਦਿੱਲੀ ਏਅਰਪੋਰਟ, ਤੇ ਆਪਾਂ ਸੋਚਿਆ ਕਿਉਂ ਨਾ ਲਾ ਦਈਏ, ਸੁੱਕ ਜਾਣਗੀਆਂ ਆਉਂਦਿਆਂ ਨੂੰ। ਆਹ ਆਪਣੀ ਸਬਜ਼ੀ ਆ ਥੋੜ੍ਹੀ ਜਿਹੀ ਫਲਵਾੜੀ, ਇਹ ਆਪਣੇ ਮੇਥੇ, ਮੇਥੀ, ਛੋਲੇ, ਸਾਗ, ਪਾਲਕ, ਲਸਣ, ਧਨੀਆ, ਬਰੋਕਲੀ, ਬੰਦ ਗੋਭੀ, ਫੁੱਲ ਗੋਭੀ, ਪਿਆਜ਼। ਹੁਣ ਆਪਾਂ ਉਧਰਲੀ ਸਾਈਡ ਲਾ ਦਿੰਨੇ ਆ ਵੱਲਾਂ ਕੱਦੂਆਂ ਦੀਆਂ ਤੇ ਚਾਰ ਹੈਗੀਆਂ ਕਰੇਲਿਆਂ ਦੀਆਂ। ਇੱਕ ਵਾਰ ਇੰਨੀ ਕੁ ਟਰਾਈ ਕਰਦੇ ਆ, ਫਿਰ ਵੇਖਾਂਗੇ। ਲੈ ਮਿੱਤਰਾ, ਇੱਥੇ ਕੱਢ ਦਈਏ ਇੱਕ।
ਹੂੰ।
ਹੈਂ?
ਹੂੰ।
ਲਓ ਜੀ, ਲਾਤੀਆਂ ਵੱਲਾਂ ਵੀ ਆਪਾਂ, ਬਾਬਾ ਕਰੇ ਕਿਰਪਾ। ਆਹ ਮਿਰਚਾਂ ਦੇ ਚਾਰ ਕੁ ਬੂਟੇ ਹੋਰ ਲਾਤੇ।